ਚੱਲ ਸਬਜ਼ੀ ਵੀ ਬਣ ਹੀ ਗਈ ਆ।
ਕੀ ਕਰਨ ਡਏ ਜੇ ਦੀ?
ਕੁਛ ਨੀ, ਮੈਂ ਆਵੇਂ ਸਬਜ਼ੀ ਬਣਾ ਕੇ ਹਟੀ ਆ, ਦਾਲ ਮੈਂ ਬਣਾ ਲੈਣੀ ਆ।
ਹਾਏ, ਤੁਸੀਂ ਸਬਜ਼ੀ ਬਣਾ ਵੀ ਲਈ ਆ?
ਹਾਂ, ਤੇ ਹੋਰ ਕੀ ਕਰਨਾ ਸੀਗਾ?
ਤੇ ਮੈਂ ਸਿੱਖਣੀ ਸੀ, ਮੈਂ ਤੇ ਤਾਂ ਆਈ ਸੀ ਤੁਹਾਡੇ ਵੱਲ ਕੇ ਮੈਨੂੰ ਵੀ ਦੱਸੋ ਕਿੱਦਾਂ ਬਣਾਉਂਦੇ ਜੇ।
ਸਿੱਖਣੀ ਹੈਗੀ ਤੇ ਥੋੜਾ ਪਹਿਲਾਂ ਆਂਦੀ, ਤੈਨੂੰ ਵੀ ਪਤਾ ਉੱਤੋਂ ਤੇ ਹਨੇਰਾ ਹੋਣ ਡਿਆ ਵਾ।
ਤੇ ਤੁਸੀਂ ਆਵਾਜ਼ ਹੀ ਮਾਰ ਦਿੰਦੇ ਮੈਨੂੰ।
ਚੱਲ ਕੋਈ ਨੀ, ਕੱਲ ਨੂੰ ਫੇਰ ਬਹਾਨੀ ਆ।
ਚਲ ਠੀਕ ਆ, ਤੇ ਹੁਣ ਦੱਸ ਦੋ ਕੋਈ ਹੋਰ ਕੰਮ ਕਰਨ ਵਾਲਾ ਹੈਗਾ ਜੇ?
ਕੰਮ ਵੇ ਆ, ਕੰਮ ਤੇ ਬਥੇਰੇ ਜੇ ਕਰਨੇ ਹੋਣ ਤੇ ਆਵੇ ਬਰਤਨ ਸਾਫ਼ ਕਰਨ ਵਾਲੇ ਆ, ਉਹ ਕਰ ਲਾ ਤੂੰ।
ਹਾਏ, ਮੈਂ ਤੇ ਸਬਜ਼ੀ ਸਿੱਖਣੀ ਸੀ ਅੱਜ।
ਚੱਲ ਕੋਈ ਨੀ, ਸਬਜ਼ੀ ਕੱਲ ਨੂੰ ਸਿੱਖ ਲਈ, ਅੱਜ ਬਰਤਨ ਸਾਫ਼ ਕਰ ਲਾ ਤੇ ਮੈਂ ਦਬ ਦਬ ਆਟਾ ਗੁੰਨ ਲੈਨੀ ਆ।
ਚਲੋ ਠੀਕ ਆ ਦੀ, ਫਿਰ ਮੈਂ ਅੱਜ ਬਰਤਨ ਸਾਫ਼ ਕਰ ਦਿੰਦੀ ਆ।
ਚੱਲ ਠੀਕ ਆ, ਕਰ ਲਾ।
ਜੋਤੀ, ਉਰੇ ਆ।
ਹਾਂਜੀ ਮੰਮੀ।
ਬਣਾ ਲਿਆ ਰੋਟੀ ਪਾਣੀ?
ਹਾਂਜੀ, ਬਣਾ ਲਈ ਆ ਮੈਂ ਦਾਲ।
ਠੀਕ ਆ, ਅੱਜ ਦਾਲ ਬਣਾਈ ਆ?
ਹਾਂਜੀ, ਦਾਲ ਬਣਾ ਲਈ ਆ, ਨਿਆਣੇ ਡਏ ਸੀ ਮੰਗਣ, ਕਿੰਨੇ ਦਿਨ ਹੋ ਗਏ।
ਠੀਕ ਆ, ਫੁਲਕੇ ਲਾ ਲਏ ਕਿ ਲਾਉਣੇ ਹਜੇ?
ਨਹੀਂ, ਫੁਲਕੇ ਮੈਂ ਲੱਗੀ ਸੀ ਲਾਉਣ, ਆਟਾ ਉਟਾ ਗੁੰਨਣ ਲੱਗੀ ਆ ਤੇ ਅੱਜ ਇਹ ਮੈਡਮ ਨੂੰ ਪਤਾ ਨੀ ਕਿੱਥੋਂ ਚਾਅ ਚੜ ਆਇਆ ਤੇ ਚਲ ਗਈ ਮੇਰੇ ਲਾਗੇ ਰਸੋਈ 'ਚ।
ਹੂੰ। ਹੂੰ। ਹੂੰ।
ਆਂਦੀ ਇਹ ਮੈਂ ਸਿੱਖਣੀ ਸੀਗੀ ਦਾਲ ਸਬਜ਼ੀ ਬਣਾ ਬਣਾਉਣੀ ਤੇ ਤੁਸੀਂ ਪਹਿਲਾਂ ਹੀ ਬਣਾ ਕੇ ਰੱਖ ਲਈ ਆ।
ਅੱਛਾ। ਹੂੰ।
ਤੇ ਮੈਂ ਕਿਹਾ ਚੱਲ ਕੋਈ ਨੀ, ਕੱਲ ਕੱਲ ਨੂੰ ਬਣਾ ਲਈ, ਕੱਲ ਨੂੰ ਸਿੱਖ ਲਈ, ਕੱਲ ਦਾ ਕਿਹੜਾ ਦਿਨ ਨੀ ਆਉਣਾ।
ਹੂੰ।
ਆਂਦੀ ਠੀਕ ਆ, ਆਂਦੀ ਮੈਨੂੰ ਕੋਈ ਕੰਮ ਦੱਸੋ, ਤੇ ਮੈਂ ਕਿਹਾ ਤੂੰ ਬਰਤਨ ਸਾਫ਼ ਕਰ ਲਾ।
ਠੀਕ। ਉਹਦਾ ਇਰਾਦਾ ਹੋਣਾ ਮੈਨੂੰ ਕੱਲ ਆਖਿਆ ਸੀ ਤੇ ਮੈਂ ਥੋੜਾ ਬਹੁਤਾ ਕਰਾਂ ਨਾ ਕੰਮ।
ਇਹੋ ਹੀ ਗੱਲ ਵਾ ਕਿ ਉਹਨੂੰ ਇਹ
ਹੂੰ, ਚੱਲ ਚਾਹੀਦਾ ਵੀ ਆ ਕਿ ਕੰਮ ਕਰੂਗੀ ਤੇ ਪਤਾ ਲੱਗੂਗਾ। ਹੁਣ ਕਿਸੇ ਵੇਲੇ ਤੇਰੇ ਵਰਗੀ ਵਾਂਢੇ ਗਈ ਹੁੰਦੀ, ਕਿਤੇ ਗਿਆ ਆਇਆ ਹੋਵੇ ਬੰਦਾ ਤੇ ਬੰਦਾ ਕੰਮ ਤੇ ਕਰ ਲੈਂਦਾ ਨਾ ਮਗਰੋਂ।
ਆਪਣੇ ਜੋਗਾ ਤੇ ਕਰਨਾ ਆਉਣਾ ਚਾਹੀਦਾ ਵਾ ਨਾ।
ਹਾਂ।
ਤੇ ਆਂਦੀ ਚੱਲ ਮੈਨੂੰ ਦੱਸ ਮੈਂ ਸਿੱਖਣੀ, ਮੈਂ ਕਿਹਾ ਚੱਲ ਕੋਈ ਨੀ ਸਿੱਖ ਲਈ ਤੂੰ।
ਹੂੰ।
ਤੇ ਆਂਦੀ ਚੱਲ ਮੈਂ ਕੱਲ ਨੂੰ ਸਿੱਖੂੰਗੀ, ਮੈਂ ਕਿਹਾ ਚੱਲ ਠੀਕ ਆ।
ਹੂੰ, ਚੱਲ ਕੋਈ ਨੀ, ਇਸ ਤਰ੍ਹਾਂ ਹੀ ਆਪੇ ਰਲ ਮਿਲ ਕੇ ਟਾਈਮ ਪਾਸ ਹੁੰਦਾ ਜਾਣਾ ਵਾ।
ਹਾਂਜੀ।
ਹੂੰ।
ਚੱਲ ਤੁਸੀਂ ਬੈਠੋ, ਮੈਂ ਫਿਰ ਆਟਾ ਉਟਾ ਗੁੰਨ ਲਾਂ।
ਚੰਗਾ।
ਭੈਣ ਜੀ, ਪਤਾ ਨਹੀਂ ਲੱਗਾ ਸੋਨੂੰ ਗਿਆ ਸੀ ਆਂਦੇ ਮੰਡੀ, ਆਇਆ ਨੀਗਾ।
ਨਾ ਜੀ, ਆਇਆ ਨੀ, ਫੋਨ ਵੀ ਨੀ ਆਇਆ ਉਹਦਾ ਸਗੋਂ। ਮੈਂ ਉਡੀਕਣ ਡਈ ਆ ਸਗੋਂ।
ਲਾ ਲਾ ਕੇ ਵੇਖਣਾ ਸੀ ਫੋਨ ਸਗੋਂ।
ਆਨੀ ਆ, ਲੈ ਫੋਨ ਆ ਹੀ ਗਿਆ ਈ ਉਹਦਾ।
ਪੁੱਛ ਹਾਂ ਕੀ ਆਂਦਾ ਵਾ।
ਹੈਲੋ। ਹਾਂ, ਤੁਲ ਗਿਆ ਉਹ ਝੋਨਾ? ਠੀਕ ਠੀਕ, ਕੀ ਕਹਿੰਦਾ, ਪੈਸੇ ਨਾਲ ਹੀ ਦੇ ਦੂੰਗਾ? ਠੀਕ ਠੀਕ ਆ। ਚੱਲ ਮੈਂ ਆਨੀ ਆ, ਵੇਹਨੀ ਆ ਜੋਤੀ ਨੂੰ, ਜੇ ਉੱਥੇ ਬਾਹਰ ਹੋਈ ਤੇ ਪਾਉਂਦੀ ਆ। ਠੀਕ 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 ਠੀਕ, ਕਿੰਨਾ ਕੁ ਟਾਈਮ ਲੱਗਣਾ ਹੋਰ?
ਠੀਕ ਠੀਕ ਆ, ਚੱਲ ਕੋਈ ਨੀ ਧਿਆਨ ਨਾਲ ਆਈ, ਮੈਂ ਆਨੀ ਆ, ਜੋਤੀ ਨੂੰ ਪਾਉਂਦੀ ਆ। ਹਾਂ ਠੀਕ ਚੰਗਾ।
ਕੀ ਆਂਦਾ ਭੈਣ ਜੀ?
ਉਹ ਮੰਗਣ ਡਿਆ ਈ, ਉਹ ਆਂਦਾ ਇਹ ਖਾਤੇ ਦੀ ਫੋਟੋ ਪਾਓ, ਇਹ ਆੜਤੀਆ ਮੰਗਦਾ।
ਹੂੰ।
ਜੋਤੀ,
ਹਾਂਜੀ ਮੰਮੀ।
ਉਹ ਨਾ ਸੋਨੂੰ ਡਿਆ ਵਾ ਮੰਗਣ ਕਾਪੀ ਤੇ ਉਹ ਵੇਖ ਹਾਂ ਕਿੱਥੇ ਆ, ਉਹਦੀ ਫੋਟੋ ਪਾਉਣੀ ਆ, ਆੜਤੀਆ ਮੰਗਣ ਡਿਆ।
ਅੱਛਾ, ਪੈਸੇ ਪਾਉਣੇ ਹੋਣੇ ਆ ਨਾ?
ਪੈਸੇ ਉਹਨੇ ਪਾਉਣੇ ਹੋਣੇ ਆ।
ਚੱਲ ਮੈਂ ਵੇਖ ਕੇ ਆਉਣੀ ਆ।
ਹਾਂ ਵੇਖ ਲਾ।
ਚਲੋ ਠੀਕ ਜੇ। ਵੇਖਾਂ ਸਹੀ ਕਾਪੀ ਕਿੱਥੇ ਆ, ਉਹ ਵੀ ਕਿਹੜੀ ਲਾਗੇ ਛਾਗੇ ਹੋਣੀ ਆ। ਹਾਏ, ਕਿੱਥੇ ਚਲ ਗਈ ਕਾਪੀ? ਇੱਥੇ ਰੱਖੀ ਹੁੰਦੀ ਸੀਗੀ, ਪਤਾ ਨਹੀਂ ਕਿੱਥੇ ਚਲ ਗਈ ਆ। ਮੈਨੂੰ ਤੇ ਮੰਮੀ ਨੇ ਵੀ ਨਹੀਂ ਛੱਡਣਾ ਵੀ ਤੇਰੇ ਕੋਲ ਚੀਜ਼ ਵੀ ਨਹੀਂ ਸਾਂਭ ਕੇ ਰੱਖੀ ਜਾਂਦੀ। ਚੱਲ ਪੁੱਛਦੀ ਆ ਮੰਮੀ, ਨਹੀਂ ਤੇ ਆਨੀ ਆਪੇ ਆਣ ਕੇ ਲੱਭ ਲੈਣਗੇ, ਆਪੇ ਆਣ ਕੇ ਮੁੜ ਕੇ ਪਵਾ ਲੈਣਗੇ ਪੈਸੇ। ਕਾਪੀ ਨਹੀਂ ਹੁਣ ਲੱਭਣ ਡਈ। ਮੰਮੀ, ਕਾਪੀ ਕਿੱਥੇ ਰੱਖੀ ਸੀ ਭਲਾ ਪਿਛਲੀ ਵਾਰੀ?
ਹਾਂ। ਕਾਪੀ ਪਤਾ ਨੀ ਸੋਨੂੰ ਨੇ ਤੈਨੂੰ ਫੜਾਈ ਸੀ ਆ ਕੇ ਘਰੇ।
ਨਹੀਂ, ਮੈਨੂੰ ਨਹੀਂ ਫੜਾਈ, ਮੈਨੂੰ ਲੱਗਦਾ ਜਦੋਂ ਪੈਸੇ ਪੂਸੇ ਕਢਾਏ ਆ ਉਹ ਜਾਂ ਤੁਸੀਂ ਰੱਖੀ ਜਾਂ ਉਹਨੇ ਰੱਖੀ, ਮੈਨੂੰ ਤੇ ਲੱਭਣ ਨਹੀਂ ਕੀ ਡਈ।
ਤੇ ਹੁਣ ਫੇਰ ਉਹ ਤੇ ਮੰਗਣ ਡਿਆ ਵਾ।
ਜਾਂ ਫਿਰ ਉਹਨਾਂ ਨੂੰ ਕਹਿ ਆਪੇ ਆਣਗੇ ਤੇ ਫਿਰ ਲੱਭ ਲੈਣਗੇ ਤੇ ਉਦੋਂ ਕੱਲ ਨੂੰ ਪਵਾ ਲੈਣਗੇ।
ਚੱਲ ਮੇਰੇ ਵਾਲੀ ਵੀ ਨੀ ਕਿਤੇ ਲੱਭਦੀ, ਮੇਰੇ ਵਾਲੀ ਵੇਖ ਲਾ ਕਿਤੇ।
ਚੱਲ ਮੈਂ ਵੇਖਨੀ ਆ।
ਚੱਲ ਭੈਣ ਜੀ, ਜੇ ਨਹੀਂ ਜੋਤੀ ਨੂੰ ਕਾਪੀ ਲੱਭਦੀ ਤੇ ਮੈਂ ਆਪਣਾ ਖਾਤਾ ਨੰਬਰ ਦੇ ਦਿੰਨੀ ਤੇ ਉਹ ਭੇਜ ਦਿੰਦੇ ਸੋਨੂ ਨੂੰ, ਹੈਂ, ਤੇ ਉਹਦੇ ਚ ਪਵਾ ਦਿੰਦਾ ਵਾ।
ਹੂੰ। ਤੇ ਭੈਣ ਜੀ ਤੁਹਾਨੂੰ ਪੈਸੇ ਚਾਹੀਦੇ ਆ, ਜ਼ਰੂਰਤ ਵਾ ਕੋਈ?
ਜ਼ਰੂਰਤ ਤਾਂ ਹੈਗੀ ਆ, ਚੱਲ ਓਦਾਂ ਤਾਂ ਤੁਸੀਂ ਪਾ ਦਿਓ ਨਾ ਪੈਸੇ, ਥੋ ਇੱਧਰ ਪਵਾ ਲਓ, ਫਿਰ ਕੀ ਆ, ਇਹ ਘਰ 'ਚ ਹੀ ਆਉਣੇ ਆ।
ਨਹੀਂ ਚੱਲ ਜ਼ਰੂਰਤ ਤੇ ਚਲੋ ਘਰ ਆਪਣਾ ਉਹਦੇ ਖਾਤੇ ਤੇ ਪੈਸੇ ਹੋਣਗੇ, ਤੇਰੇ ਤੇ ਆਏ ਤੇ ਫੇਰ ਉਧਰ ਉਧਰ ਫੇਰ ਕਰਾਉਣੇ ਪੈਣੇ। ਉਹਨੇ ਤੇ ਹੁਣ ਸੌ ਥਾਂ ਕਿਤੇ ਖਾਦਾਂ ਦੇ ਦੇਣੇ, ਕਿਤੇ ਦਵਾਈਆਂ ਦੇ ਦੇਣੇ, ਤੇ ਫੇਰ ਉੱਥੋਂ ਉਦੋਂ ਹੀ ਕਰਾ ਆਉਂਦਾ ਵਾ ਦੁਕਾਨ ਤੇ।
ਚੱਲ ਅਸੀਂ ਕਿਹੜੇ ਮੇਰੇ ਗੱਲ ਸੁਣ ਘਰੋਂ ਹੀ ਆ, ਜਦੋਂ ਆਖੂਗਾ ਤੇ ਉਦੋਂ ਦੇ ਦਾਂਗੇ ਉਹਨੂੰ।
ਹਾਂ ਕੰਮ ਆ। ਨਹੀਂ ਘਰੋਂ ਤੇ ਤੁਸੀਂ ਹੈਗੇ, ਉਹ ਤੇ ਨੀ ਕੋਈ ਵੀ ਗੱਲ, ਮੈਨੂੰ ਕਿਹੜਾ ਤੁਹਾਡਾ ਵੀ ਹੈਗਾ ਕੋਈ ਵੀ, ਮੈਨੂੰ ਵੀ ਪਤਾ ਚੱਲ ਸੌ ਥਾਂ ਕਿਤੇ ਆਪਣੇ।
ਵੀ ਆਪਣਾ ਹੀ ਆ ਘਰ, ਫਿਰ ਕੀ ਆ ਜੇ ਦੇ ਇੱਧਰ ਪੈ ਜਾਣਗੇ ਤੇ।
ਹਾਂ ਪਰ ਮੈਨੂੰ ਹੁੰਦਾ ਵੀ ਚੱਲ ਉਹਨੇ ਜਾਣਾ ਹੁੰਦਾ, ਖਾਦ ਖੂਦ ਲਿਆਉਂਦਾ ਵਾ ਤੇ ਉੱਥੇ ਕਟਾ ਆਉਂਦਾ ਮੋਬਾਇਲ ਤੋਂ ਹੀ ਉਹ ਫਿਰ ਤਾਂ ਕਰਕੇ।
ਇਹ ਤਾਂ ਗੱਲ ਹੈਗੀ, ਚੱਲ ਥੋੜੇ ਪਵਾ ਲਏ ਇੱਧਰ, ਬਾਕੀ ਉੱਧਰ ਪਵਾ ਲਏ ਆਪਣੇ ਖਾਤੇ 'ਚ।
ਨਹੀਂ ਉਹ ਤੇ ਚੱਲ ਕੋਈ ਨੀ, ਤੁਹਾਡੇ ਖਾਤੇ ਤੇ ਪੈ ਗਏ ਤਾਂ ਕੀ, ਤੇ ਜੇ ਇਹਦੇ ਤੇ ਪੈ ਗਏ ਸਾਡੇ ਤੇ ਪੈ ਗਏ ਤਾਂ ਕੀ ਆ, ਉਹ ਫਿਰ ਲਿਮਟ ਵਾ ਉਹਦੇ ਨਾਲ ਤੇ ਉਹ ਵੀ ਤਾਰਨੀ ਹੁੰਦੀ ਆ, ਫੇਰ ਤੈਨੂੰ ਨਾਲ ਖੜੂਗਾ, ਕਈ ਪੰਗੇ ਕਰਨੇ ਪੈਂਦੇ ਫੇਰ ਨਿਕਲਦੇ ਆ, ਤੇ ਓਦਾਂ ਉੱਥੇ ਕਢਾ ਕੇ ਉੱਥੇ ਤਾਰ ਆਉਂਦਾ ਵਾ।
ਨਹੀਂ ਫਿਰ ਕੀ ਆ, ਮੇਰੇ ਗੱਲ ਸੁਣ ਘਰ ਦੀ ਗੱਲ ਵਾ, ਜੇ ਪਵਾ ਵੀ ਦਊ ਤੇ ਕੋਈ ਗੱਲ ਨਹੀਂ, ਇਹੋ ਕਾਪੀ ਲੈ ਜਾਇਆ ਕਰੂਗਾ, ਨੰਬਰ ਤੇ ਦੇ ਦੇਣਾ ਅਸੀਂ ਉਹਨੂੰ।
ਇਸ ਤਰ੍ਹਾਂ ਨੰਬਰ ਕਾਪੀ ਖੜਿਆ ਨੀ ਨਾ, ਫਿਰ ਜਿਹਦੇ ਨਾਂ ਕਾਪੀ ਹੋਵੇ ਫਿਰ ਨਾਲ ਜਾਣਾ ਪੈਂਦਾ, ਉੱਥੇ ਸਾਈਨ ਨੀ ਹੋਣੇ, ਓਦਾਂ ਥੋੜਾ ਪੈਸੇ ਮਿਲਦੇ ਆ।
ਚੱਲ ਆਪੇ ਸਤਿੰਦਰ ਚੱਲ ਜਿਆ ਕਰੂ ਨਾਲ।
ਉਹ ਤੈਨੂੰ ਜਾਣਾ ਪੈਣਾ, ਸਤਿੰਦਰ ਦੇ ਅੱਗੇ ਜਾਇਆ ਨੀ ਗੱਲ ਬਣਨੀ।
ਹੂੰ।
ਹਾਂ, ਉਹ ਜਿਹਦੇ ਨਾਲ ਕਾਪੀ ਹੋਵੇ ਉਹ ਕਢਾਊਗਾ।
ਚੱਲ ਮੈਂ ਪੁੱਛੂੰਗੀ ਸਤਿੰਦਰ ਨੂੰ ਕੀ ਆਂਦੀ ਵੀ ਆਹ ਗੱਲ ਆਂਦੇ ਆ ਉਹ ਤੇ ਵੀ ਕਿੱਦਾਂ ਕਰਨੀ ਆ ਤੂੰ ਹੁਣ।
ਹਾਂ, ਤੇ ਓਦਾਂ ਕੋਈ ਗੱਲ ਨੀ, ਜੇ ਤੁਹਾਨੂੰ ਲੋੜ ਹੋਊ ਤੇ ਤੁਹਾਨੂੰ ਦਵਾਂਗੇ, ਤੁਸੀਂ ਦੱਸ ਦਿਓ ਜੇ ਤੁਹਾਨੂੰ ਲੋੜ ਵਾ ਤੇ ਪੈਸਿਆਂ ਦੀ।
ਚੱਲ ਮੈਂ ਕਰ ਲੂੰ ਸਲਾਹ ਸਤਿੰਦਰ ਨਾਲ, ਫਿਰ ਕੀ ਆਂਦੀ ਆ ਤੇ ਦ- ਫਿਰ ਦੱਸ ਦਿੰਨੀ ਆ ਤੇ ਫਿਰ ਸੋਨੂ ਨਾਲ ਵੀ ਕਰ ਲਾਂਗੇ ਵੀ।
ਹਾਂ, ਚੱਲ ਠੀਕ ਆ, ਫਿਰ ਵੇਹਨੇ ਆ ਉਹਨੂੰ, ਨਹੀਂ ਤੇ ਮੈਂ ਵੇਹਨੀ ਆ ਆਪਣੇ ਵਾਲੀ ਕਾਪੀ ਇਹਨੂੰ ਤੇ ਲੱਭੀ ਨੀ, ਉਹ ਵੇਹਨੀ, ਉਹਦਾ ਨੰਬਰ ਪਾ ਦਿੰਦੀ ਨਹੀਂ ਤੇ ਉਹਨੂੰ।
ਆਹੋ। ਚੱਲ ਵੇਖ ਲਓ, ਜੇ ਨਾ ਲੱਭੂਗੀ ਤੇ ਕੋਈ ਨੀ, ਇਹ 'ਚ ਪੈ ਜਾਣਗੇ ਤੇ ਕੋਈ ਡਰ ਵਾ?
ਹਾਂ, ਨਹੀਂ ਕੋਈ ਗੱਲ ਨੀ।
ਆਹੋ।
ਚੱਲ ਠੀਕ ਆ, ਫਿਰ ਮੈਂ ਵੇਹਨੀ ਸੋਨੂੰ ਤੇ ਆਖਣ ਡਿਆ ਜੇ ਮੈਨੂੰ ਟਾਈਮ ਲੱਗ ਜਾਣਾ, ਹਨੇਰਾ ਹੋ ਜਾਣਾ, ਤੇ ਵੇਖਾਂ ਪੱਠਿਆਂ ਪੁੱਠਿਆਂ ਦਾ, ਫਿਰ ਧਾਰਾਂ ਵੀ ਕੱਢਣੀਆਂ।
ਚੱਲ ਵੇਖ।
ਹਾਂ, ਇਹ ਸਤਿੰਦਰ ਦੀਆਂ ਗੱਲਾਂ ਜਾਪਦੀਆਂ, ਕਾਰਨਾਮੇ ਉਹਨੇ ਇਹਨੂੰ ਚੁੱਕਿਆ ਹੋਣਾ ਵਾ, ਤੇ ਇਹਨੇ ਤੇ ਕਦੀ ਆਖਿਆ ਨਹੀਂ, ਨਹੀਂ ਤੇ ਪੈਸਿਆਂ ਪੂਸਿਆਂ ਦਾ ਕਦੀ ਕੋਈ ਨਾਂ ਹੀ ਨਹੀਂ ਲਿਆ ਵੀ ਮੇਰੇ ਖਾਤੇ ਤੇ ਪਾਓ ਜਾਂ ਕਿੱਦਾਂ ਵੀ ਆ। ਨਹੀਂ ਇਹਨੇ ਤੇ ਕਦੇ ਨਹੀਂ ਨਾਂ ਲਿਆ ਪੈਸਿਆਂ ਦਾ ਵੀ ਮੇਰੇ ਖਾਤੇ ਤੇ ਪਾਓ। ਇਹ ਪੱਕਾ ਸਤਿੰਦਰ ਨੇ ਕੋਈ ਨਾ ਕੋਈ ਕੀਤਾ ਵਾ ਕਾਰਨਾਮਾ। ਇਹ ਤਾਈਓ ਸਤਿੰਦਰ ਆਂਦੀ ਮੈਂ ਸਤਿੰਦਰ ਨਾਲ ਸਲਾਹ ਕਰਦੀ ਆ, ਤੇ ਸਤਿੰਦਰ ਦਾ ਇਰਾਦਾ ਹੀ ਆ ਵੀ ਬਸ ਸਭ ਕੁਛ ਹੁਣ ਸਾਡੇ ਹੱਥ 'ਚ ਆ ਜੇ। ਤਾਂ ਅਸੀਂ ਕਿਹੜਾ ਕਿਸੇ ਨੂੰ ਦਈ ਜਾਂਦੇ ਆ, ਅਸੀਂ ਤੇ ਇਹ ਆਨੇ ਵੀ ਚੱਲ ਸਾਂਝੇ ਘਰ 'ਚ ਕੁਛ ਨਾ ਕੁਛ ਇਹਨਾਂ ਦਾ ਬਣ ਜੇ ਤੇ ਉਹਨਾਂ ਦਾ ਵੀ ਬਣ ਜੇ। ਅਸੀਂ ਸਾਂਝਾ ਹੀ ਬਣਾਉਂਦੇ ਜੋ ਬਣਾਉਂਦੇ ਆ, ਬਾਕੀ ਚਲੋ ਮਰਜ਼ੀ ਆ ਇਹਨਾਂ ਦੀ। ਬਸ ਉਹਨੂੰ ਤੇ ਉਹਨਾਂ ਕਰਦੀ ਆ ਗੱਲ। ਭੈਣ ਜੀ ਮੈਨੂੰ ਇਸ ਤਰ੍ਹਾਂ ਆਂਦੀ ਸੀ ਵੀ ਸਾਡੇ ਖਾਤੇ ਤੇ ਪੈਸੇ ਪਵਾ ਦਿਓ, ਜਦੋਂ ਤੂੰ ਨੰਬਰ ਮੰਗਿਆ ਤੇ ਮੇਰੇ ਲਾਗੇ ਬੈਠੀ ਤੇ ਆਂਦੀ ਸੀ ਪੈਸੇ ਇਹ ਮੇਰੀ ਕਾਪੀ ਦੇ ਦਿਓ ਜੇ ਨਹੀਂ ਤੁਹਾਨੂੰ ਲੱਭਦੀ ਤੇ। ਤੇ ਇਹਨਾਂ ਨਾਲ ਪੁੱਛਦੇ ਆ, ਕਰਦੇ ਆ ਗੱਲ ਬਹਿ ਕੇ ਕੀ ਆਂਦੇ ਆ।
ਕੀ ਸੋਚਣ ਡਏ ਮੰਮੀ?
ਕੁਛ ਨੀ ਸੋਚਣਾ ਕੀ ਆ।
ਸੋਚਣ ਤੇ ਡਏ ਜੇ ਕੁਛ, ਪਰ ਦੱਸਣਾ ਨੀ ਤੁਸੀਂ ਲੱਗਦਾ।
ਨਹੀਂ ਸੋਚਣਾ ਕੀ, ਮੈਂ ਤਾਂ ਓਦਾਂ ਹੀ ਬੈਠੀ ਸਰਸ।
ਨਹੀਂ, ਮੈਂ ਸੁਣ ਲਈਆਂ ਸੀਗੀਆਂ ਸਾਰੀਆਂ ਗੱਲਾਂ ਤੁਹਾਡੀਆਂ, ਤੁਸੀਂ ਤਾਈ ਜੀ ਨਾਲ ਡਏ ਜਦੋਂ।
ਹੂੰ।
ਵੇਖਿਆ, ਤਾਈ ਜੀ ਨੇ ਤੁਹਾਨੂੰ ਮਨਾ ਕਰਤਾ ਨਾ ਪੈਸੇ ਪਵਾਉਣ ਤੋਂ।
ਹੂੰ। ਚੱਲ ਸਤਿੰਦਰ, ਇੰਨੀ ਜਿੱਦ ਨੀ ਕਰੀਦੀ ਹੁੰਦੀ ਤੇ ਕੋਈ ਨੀ ਉਹਨਾਂ ਨੂੰ ਲਿਮਟ ਉਹਦੇ ਨਾਂ ਵਾ ਤੇ ਆਪੇ ਚੱਲ ਤਾਰ ਆਇਆ ਕਰੂਗਾ। ਮੇਰੇ ਕੋਲ ਨਹੀਂ ਜਾਇਆ ਜਾਣਾ ਹੁਣ ਤੇ ਮ- ਮ- ਫੇਰ ਤੂੰ ਕਿੱਧਰ ਤੁਰੀ ਫਿਰੇਂਗੀ?
ਇਹ ਕਿਹੜੀ ਜਿੱਦ ਵਾਲੀ ਗੱਲ ਵਾ ਵੀ? ਤੁਸੀਂ ਏਦਾਂ ਕਰੋ ਵੀ ਉਹਨਾਂ ਨੂੰ ਕਹੋ ਵੀ ਐਰਕਾ ਇੱਧਰ ਹੀ ਪਵਾ ਦੇਣ ਸਗੋਂ।
ਨਹੀਂ ਨਹੀਂ, ਤੂੰ ਏਦਾਂ ਜਿੱਦ ਨੀ ਕਰੀਦੀ ਹੁੰਦੀ।
ਅੱਜ ਕੱਲ ਤੇ ਮੰਮੀ ਏਟੀਐਮ ਕਾਰਡ ਵਾ, ਗੂਗਲ ਪੇ ਵਾ, ਫੋਨ ਪੇ ਚੱਲਦਾ ਆ।
ਹੈ ਤਾਂ ਸਹੀ ਆ, ਫੇਰ ਮੇਰੇ ਗੱਲ ਸੁਣ, ਕ- ਇੰਨੀ ਰਕਮ ਨੀ ਨਾ ਉਹ ਅਗਲੇ ਉਸੇ ਵੇਲੇ ਕੱਢ ਕੇ ਦਿੰਦੇ ਫਿਰ ਜਦੋਂ ਲੋੜ ਹੋਵੇ। ਜੇ ਉਹਨੂੰ ਉੱਥੇ ਤੇ ਫੇਰ ਤੂੰ ਜਾਵੇਂਗੀ ਕਦੀ ਕਿਸੇ ਨੂੰ ਆਖ ਕੇ ਕਦੀ ਕਿਸੇ ਨੂੰ, ਤੇ ਉਹ ਇਕੱਠੀ ਰਕਮ ਕਿ- ਕਿਹੜੀ ਉਹ ਦਿੰਦੇ ਉਸੇ ਵੇਲੇ ਬੈਂਕ।
ਹੁਣ ਮੈਂ ਮੰਮੀ ਤੁਹਾਨੂੰ ਕੀ ਆਖਾਂ ਵੀ ਤੁਸੀਂ ਕਿਹੜੀ ਕੋਈ ਗੱਲ ਕਿਸੇ ਦੀ ਸੁਣਨੀ ਆ ਵੀ, ਤੁਸੀਂ ਤੇ ਉਹਨਾਂ ਦੀ ਗੱਲ ਸੁਣਨੀ ਸਾਰੀ।
ਨਹੀਂ, ਮੇਰੇ ਗੱਲ ਸੁਣ, ਸਾਂਝਾ ਘਰ ਜਦੋਂ ਹੋਵੇ ਫਿਰ ਅਗਲੇ ਦੀ ਵੀ ਮੰਨਣੀ ਪੈਂਦੀ। ਇਹ ਥੋੜਾ ਵੀ ਹੁਣ ਆਪਾਂ ਹੀ ਆਪਣੀ ਮਰਜ਼ੀ ਕਰੀ ਜਾਈਏ, ਉਹਨਾਂ ਦੀ ਮ- ਮੰਨਾਂਗੇ ਤਾਂ ਫੇਰ ਹੀ ਘਰ ਚੱਲੂਗਾ। ਅੱਗੇ ਵੀ ਉਹ ਪਾ- ਪਾਉਂਦੇ ਖਾਤੇ ਆਪਣੇ ਚ।
ਕੀ ਆਂਦੀ ਆ ਇਹ ਤੇ ਕੀ ਆਖਣ ਡਈ ਐ ਸਤਿੰਦਰ ਹੁਣ?
ਬਹਿ ਜਾਓ ਤਾਈ ਜੀ, ਕੁਛ ਨੀ, ਮੈਂ ਤਾਂ ਨੀ ਕਿਹਾ ਕੁਛ।
ਆਹੋ ਮੈਂ ਸੁਣਿਆ ਆਖਣ ਡਈ ਸੀ ਏਟੀਐਮ ਤੋਂ ਤੇ ਫੋਨ ਪੇ ਹੋ ਜਾਂਦੇ ਆ, ਤੇ ਪਰ ਉਹ ਤੇ ਹੁਣ ਇੰਨੀ ਰਕਮ ਥੋੜਾ ਫੋਨ ਪੇ ਤੇ ਏਟੀਐਮ ਤੋਂ ਹੁੰਦੀ ਆ, ਤੇ ਦੋ ਢਾਈ ਲੱਖ ਲਿਮਟ ਵਾ, ਉਹ ਉੱਥੇ ਕਢਾ ਕੇ ਦੇਣੇ ਪੈਂਦੇ ਆ।
ਏਦਾਂ ਹੀ ਪੈ
ਇੰਨੀ ਰਕਮ ਤੇ ਇੱਕੋ ਦਿਨ ਚੋਂ ਹੀ ਨਹੀਂ ਨਿਕਲਦੀ।
ਆਹ ਨਹੀਂ ਨਿਕਲਦੀ, ਮੈਂ ਤਾਂ ਬਥੇਰਾ ਇਹਨੂੰ ਕਿਹਾ ਵਾ ਤੇ ਇਹ ਆਂਦੀ ਆ ਏਟੀਐਮ ਤੋਂ ਨਿਕਲ ਜਾਂਦੇ ਆ ਇਹ।
ਨਹੀਂ ਨਹੀਂ, ਇੰਨੇ ਥੋੜਾ ਪੈਸੇ ਨਿਕਲਦੇ ਏਟੀਐਮ ਤੋਂ। ਤੂੰ ਨਾ ਜੇ ਇਹੋ ਜਿਹੀਆਂ ਗੱਲਾਂ 'ਚ ਆਇਆ ਕਰ, ਜੇ ਤੂੰ ਨਵੀਂ ਸਵੀਂ ਅਜੇ ਤੱਕ ਤੇ ਮੇਰੀ ਨਹੁੰ ਨੇ ਨੀ ਕਦੀ ਮੈਨੂੰ ਪੁੱਛਿਆ ਇਹ ਗੱਲ ਵੀ ਤੁਸੀਂ ਮੇਰੇ ਖਾਤੇ ਤੇ ਪੈਸੇ ਪਾ ਦਿਓ ਜਾਂ ਕਿੱਦਾਂ। ਅਜੇ ਅਸੀਂ ਜੋ ਹੈਗੇ ਆ, ਕਿੱਥੋਂ ਪੈਸੇ ਆਉਂਦੇ ਆ, ਕਿੱਥੋਂ ਵਰਤਦੇ ਜੇ, ਕਿੱਥੇ ਜਾਂਦੇ ਆ, ਕਿੱਥਾਂ ਕੀ ਹਿਸਾਬ ਕਿਤਾਬ, ਉਹਨੇ ਕਦੀ ਸਾਨੂੰ ਪੁੱਛਿਆ ਹੀ ਨਹੀਂ ਆ।
ਤਾਈ ਜੀ ਗੱਲ ਤੇ ਮੈਂ ਵੀ ਨੀ ਕਦੀ ਕੋਈ ਪੁੱਛੀ ਹੈਗੀ, ਬਸ ਆਹੋ ਕਿਹਾ ਵਾ ਵੀ ਚਲੋ ਖਾਤੇ 'ਚ ਐਰਕਾਂ ਵੀ ਨਹੀਂ ਕਾਪੀ ਦੀਦੀ ਨੂੰ ਲੱਭਣ ਡਈ ਹੈਗੀ ਤੇ ਚਲ ਇੱਧਰ ਪਵਾ ਦਿਓ ਤੁਸੀਂ।
ਉਹ ਤੇ ਚੱਲ ਵੱਖਰੀ ਗੱਲ ਕਰ ਲਾਂਗੇ ਸਲਾਹ, ਜੇ ਨਾ ਹੀ ਲੱਭੂਗੀ ਤੇ ਫਿਰ ਪਾ ਲਾਂਗੇ, ਤੇ ਪਰ ਇਸ ਤਰ੍ਹਾਂ ਨੀ ਨਾ ਕਰੀਦਾ ਹੁੰਦਾ ਵੀ ਹੁਣ ਤੁਸੀਂ ਸਾਡੇ ਖਾਤੇ 'ਚ ਹੁਣੇ, ਮੈਂ ਤੇ ਆਪ ਸੁਣਿਆ ਤੈਨੂੰ ਕਰਦੀ ਨੂੰ। ਅੱਗੇ ਕਦੀ ਨੀ ਇਹਨੇ ਭੈਣ ਜੀ ਨੇ ਕਿਹਾ ਸਾਨੂੰ ਵੀ ਤੁਸੀਂ ਸਾਡੇ ਖਾਤੇ ਤੇ ਪੈਸੇ ਪਵਾ ਦਿਓ, ਨਹੀਂ ਤਾਂ ਇੰਨਾ ਚਿਰ ਹੋ ਗਿਆ ਸਾਨੂੰ ਆਇਆਂ ਨੂੰ, ਇੰਨੇ ਚਿਰ ਦਾ ਸੋਨੂੰ ਸਾਰਾ ਕੰਮ ਧੰਦਾ ਕਰਦਾ ਲਈ ਫਿਰਦਾ, ਉਹ ਲਿਆਵੇ ਕਰੇ। ਮੈਂ ਤੇ ਆਪ ਨੀ ਕਦੀ ਗਈ ਸਗੋਂ ਬੈਂਕਾਂ ਬੂੰਕਾਂ 'ਚ, ਉਹ ਆਪ ਹੀ ਜਾਂਦਾ ਜਿੱਥੇ ਜਾਂਦਾ, ਆਪ ਹੀ ਕਰਦਾ ਸਾਰੇ ਕੰਮ।
ਤਾਈ ਜੀ ਅੱਗੇ ਮੰਮੀ ਜੀ ਹੋਣਾ ਨੇ ਵੀ ਨੀ ਕਦੀ ਵੀ ਕਿਹਾ ਤੁਹਾਨੂੰ ਵੀ ਹਾਂ ਪਵਾ ਦਿਓ, ਐਰਕਾਂ ਹੀ ਕਿਹਾ ਵਾ ਤੇ ਤੁਸੀਂ ਗੱਲ ਆਲੇ ਟਾਲੇ ਜੇ ਪਾਈ ਜਾਣ ਡਏ ਜੇ।
ਨਹੀਂ ਆਲੇ ਟਾਲੇ ਜਾਂ ਤੇ ਹੋਵੇ ਵੀ ਅਸੀਂ ਕੋਈ ਖਰਚਾ ਵੀ ਨਹੀਂ ਦਿੰਦੇ ਤੁਹਾਨੂੰ ਜਾਂ ਕੋਈ ਚੀਜ਼ ਨਹੀਂ ਲਿਆ ਕੇ ਦਿੰਦੇ, ਜਿੱਥੇ ਲੋੜ ਹੋਵੇ ਉੱਥੇ ਵਰਤੀ ਦੇ ਹੀ ਆ। ਹੁਣ ਜਿਹੜੇ ਬੰਦੇ ਨੇ ਬਾਹਰੋਂ ਚੀਜ਼ ਲਿਆਉਣੀ ਦੇਣੀ ਉਹਨੂੰ ਹੀ ਪਤਾ ਸਾਰੇ ਹਿਸਾਬ ਕਿਤਾਬ ਦਾ ਵੀ ਇੱਥੇ ਇੱਥੇ ਦੇਣੇ ਆ।
ਹੁਣ ਇਹਨਾਂ ਦੀ ਤਨਖਾਹ ਵੀ ਤੇ ਤੁਹਾਡੇ ਖਾਤਿਆਂ 'ਚ ਹੀ ਆਉਂਦੀ ਆ, ਅਸੀਂ ਕਿਹੜਾ ਪਹਿਲਾਂ ਕਦੀ ਕੁਛ ਕਿਹਾ ਤੁਹਾਨੂੰ।
ਤੇ ਚੱਲ ਫਿਰ ਕੀ ਆਉਂਦੀ ਆ ਤੇ ਤੁਹਾਡਾ ਹੀ ਬਣਾ ਦੇਣਾ ਵਾ, ਅਸੀਂ ਕਿਹੜਾ ਕਿਤੇ ਇੰਨੇ ਚਿਰਾਂ ਦੇ ਆਪਾਂ ਇਕੱਠੇ ਰਹਿੰਦੇ, ਇੰਨੇ ਚਿਰਾਂ ਦੀ ਆਈ ਭੈਣ ਜੀ, ਕਦੋਂ ਦਾ ਮੁੰਡਾ ਬਾਹਰ ਗਿਆ ਵਾ ਤੇ ਉਹਨੇ ਅੱਜ ਤੱਕ ਨੀ ਕਦੀ ਆਖਿਆ ਵੀ ਮੇਰੇ ਮੁੰਡੇ ਦੀ ਤਨਖਾਹ ਕਿੱਥੇ ਆਉਂਦੀ ਕਿੱਥੇ ਜਾਂਦੀ, ਤੇ ਤੂੰ ਕੱਲ ਆ ਕੇ ਤੇ ਤਨਖਾਹਾਂ ਪੁੱਛਣ ਲੱਗ ਪਈ।
ਹੁਣ ਤਾਈ ਜੀ ਵੇਖੋ ਉਹਨਾਂ ਨੇ ਤੇ ਨਹੀਂ ਪੁੱਛਿਆ, ਚਲੋ ਵੱਖਰੀ ਗੱਲ ਆ, ਹੁਣ ਅਸੀਂ ਵੀ ਆ, ਸਾਨੂੰ ਵੀ ਕੋਈ ਨਾ ਕੋਈ ਲੋੜ ਹੁੰਦੀ ਆ। ਹੁਣ ਮੈਂ ਕਿਤੇ ਜਾਣਾ ਹੁੰਦਾ ਆ, ਫਿਰ ਮੈਂ ਪਹਿਲਾਂ ਮੰਮੀ ਕੋਲ ਪੈਸੇ ਮੰਗਦੀ, ਫਿਰ ਉਹ ਤੁਹਾਡੇ ਕੋਲ ਮੰਗਦੇ ਆ, ਚੱਲ ਥੋੜੇ ਬਹੁਤ ਜੇ ਸਾਡੇ ਕੋਲ ਹੋਣਗੇ ਤੇ ਅਸੀਂ ਲੈ ਕੇ
ਨਹੀਂ ਲੋੜ ਹੁੰਦੀ ਤੇ ਅਸੀਂ ਕਿਹੜਾ ਦਿੰਦੇ ਨੀ ਤੁਹਾਨੂੰ।
ਤੇ ਰੋਜ਼ ਰੋਜ਼ ਮੰਗਣੇ ਵੀ ਨੀ ਨਾ ਫਿਰ ਏਦਾਂ ਚੰਗੇ ਲੱਗਦੇ ਥੋੜੇ ਬਹੁਤੇ ਚਲੋ।
ਤੇ ਫਿਰ ਸਾਂਝ ਭਿਆਲੀਆਂ ਤੇ ਸਤਿੰਦਰ ਏਦਾਂ ਹੀ ਪੁੱਗਦੀਆਂ ਵਾ, ਮੰਗਣੇ ਪੈਂਦੇ ਪੈਸੇ। ਹੁਣ ਜਿਹਦੇ ਕੋਲ ਇੱਕ ਕੋ ਜ਼ਿੰਮੇਵਾਰੀ ਹੋਵੇ ਤੇ ਉਹਦੇ ਕੋਲ ਹੀ ਹੁੰਦੀ ਆ, ਫਿਰ ਦੂਜੇ ਨੇ ਮੰਗਣੇ ਹੀ ਆ।
ਚੱਲ ਭੈਣ ਜੀ ਥੋੜੇ ਬਹੁਤੇ ਇਹਦੇ ਖਾਤੇ 'ਚ ਪਾ ਦਿਓ ਤੁਸੀਂ ਪੈਸੇ, ਜਾਂ ਮੇਰੇ ਵਾਲਾ ਖਾਤਾ ਤੁਸੀਂ ਦੇ ਦਿਓ ਸੋਨੂੰ ਨੂੰ। ਚੱਲ ਨਿਆਣੀ ਸਿਆਣੀ ਕਿਤੇ ਵਰਤਣੇ ਪੈਂਦੇ, ਕਿਤੇ ਕੋਈ ਚੀਜ਼ ਲਿਆਉਣੀ ਪੈਂਦੀ ਆ, ਜਾਣ ਕਿਤੇ ਤੇ ਹੁੰਦਾ ਹੀ ਆ ਵੀ ਅਸੀਂ ਆਹ ਚੀਜ਼ ਲੈ ਲਈਏ ਉਹ ਲੈ ਲਈਏ।
ਹੈ ਤਾਂ ਸਹੀ ਹੈ ਤਾਂ ਸਹੀ ਆ, ਫਿਰ ਉਹਨੇ ਵੀ ਆਖਣਾ ਵਾ ਮੈਨੂੰ ਵੀ ਚਾਹੀਦੇ ਆ, ਤੇ ਫਿਰ ਤੁਸੀਂ ਤੇ ਫਿਰ ਹੁਣ ਅੱਡ ਹੋਣ ਵਾਲੀਆਂ ਇਹ ਗੱਲਾਂ ਕਰਦੀ ਆ।
ਨਹੀਂ ਨਹੀਂ ਅੱਡ ਹੋਣ ਵਾਲੀਆਂ ਕੀ ਕਰਨੀਆਂ ਵਾ, ਤੇ ਚੱਲ ਐਰਕਾਂ ਤੁਸੀਂ ਪਵਾ ਦਿਓ, ਕੋਈ ਗੱਲ ਨੀ। ਖਾ ਪੈਸੇ ਇਹਨਾਂ ਦੇ ਅਸੀਂ ਕਿਹੜੇ ਕਿਤੇ ਦੇ ਆਉਣੇ ਕਿਸੇ ਨੂੰ ਘਰੇ।
ਤੇ ਇਹ ਹੁਣ ਭੈਣ ਜੀ ਆਂਦੀ ਮੇਰੇ ਖਾਤੇ 'ਚ ਪਾਓ, ਫਿਰ ਉਹ ਆਖੂ ਮੇਰੇ 'ਚ ਪਵਾਓ, ਤੇ ਪੈਸੇ ਜੇ ਕਿੰਨੇ ਕੁ ਆ ਜਿਹੜੇ ਇੰਨੀ ਥਾਈਂ ਵੱਖੋ ਵੱਖ ਖਾਤਿਆਂ 'ਚ ਪਾਉਣੇ ਆ, ਜਿਹੜਾ ਲੈਣ ਦੇਣ ਉਹ ਨੀ ਲਾਉਣਾ ਹੁੰਦਾ।
ਨਹੀਂ ਲਾਉਣਾ ਤਾਂ ਹੈਗਾ, ਚੱਲ ਜੇ ਐਰਕਾਂ ਨਿਆਣੀ ਨੇ ਕਹਿ ਹੀ ਦਿੱਤਾ ਵਾ ਵੀ ਮੈਨੂੰ ਦੇ ਦਿਓ ਪੈਸੇ ਥੋੜੇ ਬਹੁਤੇ, ਤੇ ਚੱਲ ਕੋਈ ਨੀ ਕੋਈ ਨੀ ਫਰਕ ਪੈ ਚੱਲਿਆ, ਥੋੜੇ ਪਵਾ ਦਿਓ, ਅੱਧੇ ਪਵਾ ਦਿਓ।
ਚੱਲ ਕੋਈ ਨੀ, ਹੁਣ ਮੈਨੂੰ ਤਾਂ ਪਤਾ ਨੀ, ਹੁਣ ਆਉਂਦਾ ਸੋਨੂੰ ਤੇ ਫਿਰ ਵੇਹਨੇ ਆ ਕੀ ਕਰਦਾ ਵਾ, ਪੈਸੇ ਪੂਸੇ ਲਿਆਉਂਦਾ ਵਾ ਤੇ ਹਿਸਾਬ ਕਿਤਾਬ ਕਰਕੇ।
ਹੁਣ ਸਤਿੰਦਰ ਮੈਂ ਤਾਂ ਇੰਨਾ ਜ਼ੋਰ ਲਾਇਆ ਵੇਖ ਲੈ ਤੇਰੇ ਸਾਹਮਣੇ ਹੈ।
ਇਹਨਾਂ ਨੇ ਨੀ ਪਵਾ ਕੇ ਦੇਣੇ ਹੈਗੇ, ਤੁਸੀਂ ਵੇਖ ਲਿਓ ਜੇ ਇਹਨਾਂ ਇਦਾਂ ਹੀ ਕਰ। ਹੁਣ ਆਪਾਂ ਕਿਤੇ ਵੀ ਜਾਣਾ ਹੁੰਦਾ ਤੇ ਇਹਨਾਂ ਕੋਲੋਂ ਪੈਸੇ ਮੰਗ ਕੇ ਫਿਰ ਲੈ ਕੇ ਜਾਂਦੇ ਆ।
ਆਹੋ ਕਿ ਮੰਗੀਦਾ ਹਰ ਵੇਲੇ ਕਿ ਜਦੋਂ ਜਾਣਾ ਹੋਵੇ ਕਿਤੇ।
ਉਹੋ ਹੀ ਨਾ, ਇਹਨਾਂ ਕੋਲ ਜੇ ਹੋਣ ਤਾਂ ਵੀ ਭਾਵੇਂ ਨਾ ਮਨਾ ਕਰ ਦੇਣ, ਆਪਾਂ ਉੱਥੇ ਕੀ ਕਹਿ ਲੈਣਾ ਇਹਨਾਂ ਨੂੰ।
ਨਹੀਂ ਕਹਿਣਾ ਕੀ ਆ, ਮੇਰੇ ਗੱਲ ਸੁਣ, ਏਦਾਂ ਮੰਗਦਿਆਂ ਵੀ ਬੁਰੇ ਲੱਗੀਦਾ ਰੋਜ਼ ਦਿਹਾੜੀ।
ਹਾਂਜੀ।
ਤੇ ਚੱਲ ਮੇਰੇ ਗੱਲ ਸੁਣ, ਐਰਕਾਂ ਏਦਾਂ ਕਰਨੀ ਵੀ ਅਸੀਂ ਕੰਮ ਨਿਬੇੜ ਹੀ ਲੈਣਾ, ਅਸੀਂ ਸੋਨੂੰ ਆਉਂਦਾ ਤੇ ਸਲਾਹ ਕਰ ਲੈਨੇ ਆ ਵੀ ਏਦਾਂ ਹੁਣ ਅਸੀਂ ਖਰਚੇ ਖਣੋਂ ਬਹਿ ਰਹਿੰਦੀਆਂ ਹੈਂ, ਘੜੀ ਮੁੜੀ ਮੰਗਦਿਆਂ ਵੀ ਨੀ ਚੰਗੇ ਲੱਗੀਦਾ।
ਉਹੋ ਹੀ ਨਾ।
ਚੱਲ ਕੋਈ ਨੀ, ਆਉਂਦੇ ਇਸ ਤੇ ਕਰਦੇ ਆ ਸਾਰੀ ਗੱਲਬਾਤ।
ਚਲੋ ਠੀਕ ਆ, ਜਦੋਂ ਆਉਣਗੇ ਤੇ ਫਿਰ ਕਰਿਓ ਗੱਲ।
ਚੰਗਾ।
ਹਾਂਜੀ। ਲੱਗਦਾ ਮੰਮੀ ਦੇ ਨਾ ਖਾਨੇ 'ਚ ਗੱਲ ਬਹਿ ਗਈ ਆ ਹੁਣ। ਅੱਜ ਤੇ ਮੰਮੀ ਨੇ ਸਾਰੀ ਗੱਲ ਹੀ ਮੇਰੇ ਵੱਲ ਦੀ ਕੀਤੀ ਆ। ਚੱਲ ਵਧੀਆ ਆ, ਹੁਣ ਆਪਣਾ ਵੱਖਰਾ ਘਰ ਬਣਾਵਾਂਗੇ, ਵਧੀਆ ਰਵਾਂਗੇ। ਚੱਲ ਆ ਵੀ ਗੱਲ ਵਧੀਆ ਆ ਜੇ ਉਹਨਾਂ ਦੇ ਖਾਨੇ ਪੈ ਗਈ ਗੱਲ ਤੇ।